ਹਾਂਜੀ, ਆਓ ਜੀ ਪ੍ਰਧਾਨ ਜੀ, ਇੱਥੇ ਆ ਜੀ।
ਇੱਧਰ ਦੀ ਆਓ, ਇੱਧਰ ਦੀ, ਇੱਧਰ ਦੀ।
ਗੇਟ ਵੱਲ ਦੀ ਆਓ ਜੀ, ਗੇਟ ਵੱਲ।
ਗੇਟ ਖੋਲ੍ਹਾ, ਗੇਟ ਵਾਲੀ ਲੋੜ।
ਹਾਂਜੀ ਦੋਸਤੋ, ਇਹ ਹੈ ਤਲਵੰਡੀ ਸਾਬੋ ਲੇਲੇਵਾਲਾ ਰੋਡ ਵਾਲੀ ਭੂਤਾਂ ਦੇ ਨਾਮ ਨਾਲ ਜਾਣੀ ਜਾਣ ਵਾਲੀ ਕੋਠੀ, ਭੂਤਾਂ ਦੇ ਨਾਮ ਨਾਲ ਜਾਣੀ ਜਾਣ ਵਾਲੀ ਕੋਠੀ, ਜੋ ਕਿ ਅੱਜ ਕੱਲ੍ਹ ਜੋ ਮੀਡੀਆ ਦੇ ਉੱਤੇ ਦਿਖਾਇਆ ਜਾ ਰਿਹਾ, ਫੇਕ ਚੈਨਲਾਂ ਵਾਲੇ ਆਪਣੇ ਵਿਊਆਂ ਦੇ ਚੱਕਰਾਂ ਦੇ ਵਿੱਚ ਦਿਖਾ ਰਹੇ ਹੈ, ਕੋਠੀ ਦੇ ਵਿੱਚ ਕੋਈ ਆਇਆ ਨਹੀਂ, ਇਹ 'ਚ ਬੰਦਾ ਮਰ ਗਿਆ ਜੀ, ਆਹ ਹੋ ਗਿਆ, ਵਾਹ ਹੋ ਗਿਆ। ਘਟਨਾਵਾਂ ਹੁੰਦੀਆਂ, ਘਟਨਾਵਾਂ ਪਿੱਛੇ ਕੋਈ ਕਾਰਨ ਹੁੰਦੇ ਆ, ਨਾ ਕਿ ਕੋਈ ਭੂਤ ਪ੍ਰੇਤ ਦੀ ਕੋਈ ਇਹੋ ਜਿਹੀ ਗੱਲ ਹੈ। ਇਹਦੇ ਵਿੱਚ ਕੁਛ ਚੈਨਲ ਵਾਲੇ ਆ ਕੇ ਕਹਿੰਦੇ ਵੀ ਇੱਥੇ ਗੱਡੀਆਂ ਪੂਰੀ ਸਪੀਡ ਨਾਲ ਲੰਘਦੀਆਂ ਜੇ, ਕੋਈ ਇੱਥੇ ਖੜਦਾ ਨਹੀਂ, ਇਸ ਕੋਠੀ ਦੇ ਮੂਹਰੇ ਨਹੀਂ ਕੋਈ ਲੰਘਦਾ, ਰਾਤ ਨੂੰ ਡਰ ਦੇ ਮਾਰੇ ਲੋਕ ਇੱਥੋਂ ਭੱਜ ਜਾਂਦੇ ਆ। ਆਹ ਦਿਖਾਓ ਜੀ ਪ੍ਰਧਾਨ ਜੀ, ਨਾਲ ਨਾਲ ਬਸੋਂ ਵਾਲਾ ਏਰੀਆ ਜਿਹੜਾ ਹੈਗਾ, ਨਾਲ ਨੇੜੇ ਨੇੜੇ ਘਰ ਵਸੇ ਹੋਏ ਆ। ਪਰ ਅਸੀਂ ਉਹਨਾਂ ਚੈਨਲ ਵਾਲਿਆਂ ਨੂੰ ਚੈਲੰਜ ਕਰਨਾ ਚਾਹੁੰਦੇ ਆ ਜਿਹੜੇ ਕਹਿੰਦੇ ਵੀ ਇੱਥੇ ਭੂਤ ਹੈ ਤੇ ਲੋਕ ਇੱਥੇ ਵੜਦੇ ਨਹੀਂ। ਸਾਡੀ ਤਰਕੀ ਸੁਸਾਇਟੀ ਇਕਾਈ ਤਲਵੰਡੀ ਸਾਬੋ, ਜੋ ਕਿ 2015 ਦੇ ਵਿੱਚ ਵਿਸਾਖੀ ਦੇ ਪ੍ਰੋਗਰਾਮ ਦੇ ਉੱਤੇ 3 ਰਾਤਾਂ ਤੇ 3 ਦਿਨ ਲਗਾਤਾਰ ਅਸੀਂ ਇੱਥੇ ਮਤਲਬ ਵੀ ਆਪਦਾ ਪ੍ਰੋਗਰਾਮ ਕੀਤਾ ਤੇ ਸਾਰੇ ਮਤਲਬ ਸਾਡੇ ਸਾਥੀ ਦੇ ਜਿਹੜੇ ਹੈਗੇ ਇਕਾਈ ਦੇ ਸਾਥੀ, ਉਹ ਸਾਰੇ ਇੱਥੇ ਰਾਤਾਂ ਨੂੰ ਰਹਿੰਦੇ ਰਹੇ, ਦਿਨ ਨੂੰ ਪ੍ਰੋਗਰਾਮ ਚੱਲਿਆ। ਪਰ ਜਦੋਂ 3 ਦਿਨਾਂ ਦੇ ਪ੍ਰੋਗਰਾਮ ਦੇ ਬਾਅਦ ਸਾਡਾ ਪ੍ਰੋਗਰਾਮ ਸਮਾਪਤ ਹੋਇਆ, ਉਸ ਤੋਂ ਬਾਅਦ ਅਸੀਂ ਆਪਦੇ ਪੋਸਟਰ ਵੀ ਲੈ ਕੇ ਜਾਣੇ ਸੀ, ਲੋਕਾਂ ਨੂੰ ਅਸੀਂ ਜਾਗਰੂਕ ਕੀਤਾ 3-4 ਦਿਨ ਲਗਾਤਾਰ। ਪਰ ਉਸ ਤੋਂ ਬਾਅਦ ਜਿਹੜੇ ਫੇਕ ਚੈਨਲ ਵਾਲੇ ਆ, ਉਹ ਕਹਿ ਰਹੇ ਆ ਇੱਥੋਂ ਤਰਕਸ਼ੀਲ ਭੱਜ ਗਏ ਜੀ, ਇੱਥੋਂ ਨਿਹੰਗ ਸਿੰਘ ਭੱਜ ਗਏ ਜੀ, ਇੱਥੇ 3 ਦਿਨ ਅਖੰਡ ਪਾਠ ਪ੍ਰਕਾਸ਼ ਹੋਇਆ ਜੀ। ਪਰ ਉਹ ਆਪਾਂ ਉਹਨਾਂ ਚੈਨਲਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਕੀ ਚਲੋ ਤਰਕਸ਼ੀਲਾਂ ਤੋਂ ਤੁਸੀਂ ਉਂਗਲੀ ਕਰਤੀ ਵੀ ਤਰਕਸ਼ੀਲ ਭੱਜ ਗਏ, ਸਾਨੂੰ ਇਸ ਚੀਜ਼ ਦਾ ਕੋਈ ਗਿਲਾ ਨਹੀਂ, ਪਰ ਅਸੀਂ ਜਦੋਂ ਭੱਜੇ ਨਹੀਂ, ਲੋਕਾਂ ਨੂੰ ਆਂਢ ਗੁਆਂਢ ਨੂੰ ਸਭ ਨੂੰ ਪਤਾ ਹੈ ਵੀ ਇੱਥੇ ਕੀ ਹੋਇਆ ਤੇ ਕਿੰਨਾ ਚਿਰ ਤਰਕਸ਼ੀਲ ਰਹੇ ਆ। ਪਰ ਉਹ ਫੇਕ ਨਿਊਜ਼ ਪਾਉਣ ਵਾਲੇ, ਉਹਨਾਂ ਨੂੰ ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਆ ਵੀ ਤੁਸੀਂ ਬਾਬੇ ਨਾਨਕ ਦੇ ਨਾਂ ਤੇ ਕਹਿ ਕੇ ਵੀ ਅਸੀਂ ਬਾਬੇ ਨਾਨਕ ਦੇ ਹਾਂ, ਅਸੀਂ ਤਾਂ ਅੰਦਰ ਜਾ ਸਕਦੇ ਹਾਂ, ਪਰ ਤੁਸੀਂ ਅੰਦਰ ਨਹੀਂ ਗਏ, ਤੁਸੀਂ ਬਾਹਰ ਖੜੇ ਰਹੇ। ਨੰਬਰ 2 ਤੇ ਤੁਸੀਂ ਗੁਰਬਾਣੀ ਨੂੰ ਝੁਠਲਾ ਰਹੇ ਹੋ, ਨਾ ਕਿ ਅਸੀਂ ਤਰਕਸ਼ੀਲ। ਤੁਸੀਂ ਕਹਿੰਦੇ ਹੋ 3 ਦਿਨ ਅਖੰਡ ਪਾਠ ਚੱਲਿਆ ਤੇ ਇੱਥੇ ਆਪਣੇ ਬੁੱਢਾ ਦਲ ਵਾਲੇ ਨਿਹੰਗ ਰਹੇ ਆ, ਉਹ ਵੀ ਡਰਦੇ ਭੱਜ ਗਏ। ਫਿਰ ਤੁਸੀਂ ਗੁਰਬਾਣੀ ਨੂੰ ਸਾਬਤ ਕੀ ਕਰਨਾ ਚਾਹੁੰਦੇ ਹੋ? ਤੁਸੀਂ ਇਹ ਕਰਨਾ ਚਾਹੁੰਦੇ ਹੋ ਵੀ ਭੂਤ ਵੱਡੇ ਹੋ ਗਏ ਤੇ ਗੁਰਬਾਣੀ ਉਹਨਾਂ ਤੋਂ ਮਾੜੀ ਹੋ ਗਈ। ਬਾਬੇ ਨਾਨਕ ਦੇ ਫਲਸਫੇ ਤੇ ਚੱਲਦੇ ਹੋ ਤਾਂ ਇਹਨਾਂ ਅੰਧ ਵਿਸ਼ਵਾਸ ਨੂੰ ਤੁਸੀਂ ਮਿਟਾਓ, ਨਾ ਕਿ ਤੁਸੀਂ ਵਧਾਓ ਇਹਨੂੰ। ਇਹੋ ਜਿਹੀਆਂ ਗੱਲਾਂ ਕਰਨੀਆਂ ਛੱਡੋ ਜੀ। ਜੇ ਤੁਸੀਂ ਕਰ ਸਕਦੇ ਹੋ ਤਾਂ ਲੋਕਾਂ ਨੂੰ ਅਵੇਅਰ ਕਰੋ, ਇਸ ਰਸਤੇ ਤੋਂ ਹਟਾਓ ਵੀ ਡਰ ਨਾ ਹੋਵੇ ਇੱਥੇ, ਭੈ ਨਾ ਹੋਵੇ ਲੋਕਾਂ ਨੂੰ, ਵਧੀਆ ਆਉਣ ਜਾਣ। ਇੱਥੇ ਕੁਝ ਵੀ ਨਹੀਂ ਹੈਗਾ ਜਾਂ ਨਾ ਕੋਈ ਭੂਤ ਨਾ ਪ੍ਰੇਤ। ਅਸੀਂ ਪ੍ਰੈਸ ਕਾਨਫਰੰਸਾਂ ਕੀਤੀਆਂ ਇਹਦੇ ਵਿੱਚ ਖੜ੍ਹ ਕੇ, 2015 ਦੇ ਵਿੱਚ ਰਹੇ ਹਾਂ, 17-18 ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਅਸੀਂ ਰਾਤ ਨੂੰ 11 ਵਜੇ ਵੀ ਇੱਥੇ ਆ ਕੇ ਲਾਈਵ ਹੋਏ ਹਾਂ, ਜੋ ਕਿ ਲੋਕਾਂ ਦੇ ਚੈਲੰਜ ਦੇ ਉੱਤੇ ਵੀ ਇੱਥੇ ਭੂਤ ਹੈ। ਉਹ ਵੀ ਤੁਹਾਨੂੰ ਵੀਡੀਓ ਅਸੀਂ ਮਤਲਬ ਇਹਦੇ ਲਿੰਕ ਦੇ ਵਿੱਚ ਪਾਵਾਂਗੇ, ਥੱਲੇ ਕਮੈਂਟ ਦੇ ਵਿੱਚ ਲਿੰਕ ਪਾਵਾਂਗੇ ਉਹਦਾ, ਉਹਨੂੰ ਵੀ ਤੁਸੀਂ ਦੇਖ ਲਿਓ। ਅਸੀਂ ਰਾਤ ਨੂੰ 11 ਵਜੇ ਆ ਕੇ ਲਾਈਵ ਹੋਏ ਹਾਂ। ਪਰ ਜਿਹੜੇ ਕਹਿੰਦੇ ਨਾ ਵੀ ਊਂ ਤਾਂ ਵੈਸੇ ਗੁਰਬਾਣੀ ਨੂੰ ਅਸੀਂ ਮੰਨਦੇ ਹਾਂ, ਪਰ ਗੁਰਬਾਣੀ ਨੂੰ ਝੁਠਲਾਈ ਉਹ ਆਪ ਹੀ ਜਾਂਦੇ ਆ ਵੀ ਜਿੱਥੇ ਗੁਰਬਾਣੀ ਦਾ ਮਤਲਬ ਪ੍ਰਚਾਰ ਹੋ ਗਿਆ, ਆਪਣਾ ਇੱਥੇ ਅਖੰਡ ਪਾਠ ਸਾਹਿਬ ਖੁੱਲ੍ਹ ਗਏ, ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਇੱਥੇ ਭੂਤਾਂ ਦਾ ਵਾਸ ਰਹਿ ਸਕਦਾ? ਫਿਰ ਤੁਸੀਂ ਭੂਤਾਂ ਨੂੰ ਵੱਡੇ ਸਮਝਦੇ ਹੋ, ਗੁਰਬਾਣੀ ਨੂੰ ਤੁਸੀਂ ਝੁਠਲਾਉਂਦੇ ਹੋ, ਬਾਬੇ ਨਾਨਕ ਦੀ ਪਰਿਭਾਸ਼ਾ ਨੂੰ ਝੁਠਲਾਉਂਦੇ ਹੋ, ਜੋ ਕਿ ਉਹਨਾਂ ਨੇ ਵੱਡੇ ਵੱਡੇ ਤਰਕ ਕਰਕੇ, ਮੱਕੇ ਮਦੀਨੇ ਦੇ ਤਰਕ ਕਰਕੇ, ਸੂਰਜ ਨੂੰ ਪਾਣੀ ਦੇਣ ਵਰਗੇ ਤਰਕ ਕਰਕੇ ਲੋਕਾਂ ਨੂੰ ਅਵੇਅਰ ਕੀਤਾ। ਪਰ ਤੁਸੀਂ ਗੁਰਸਿੱਖੀ ਬਾਣੇ ਦੇ ਵਿੱਚ ਹੀ ਆ ਕੇ ਇਸ ਚੀਜ਼ ਦਾ ਪ੍ਰਚਾਰ ਗਲਤ ਕਰਦੇ ਹੋ। ਇਸ ਨੂੰ ਅਸੀਂ ਇਹਦੀ ਕੜੀ ਨਿੰਦਾ ਕਰਦੇ ਹਾਂ। ਤੇ ਨੰਬਰ 2 ਤੇ ਜੇ ਕੋਈ ਇੱਥੇ ਕਹਿਣਾ ਚਾਹੁੰਦਾ ਵੀ ਇੱਥੇ ਭੂਤ ਆ ਜਾਂ ਕੁਝ ਵੀ ਹੈ, ਕੋਈ ਵੀ ਕਿਸੇ ਚੈਨਲ ਵਾਲਾ, ਉਹ ਆ ਕੇ ਸਾਬਤ ਕਰੇ, ਸਾਨੂੰ ਝੁਠਲਾਵੇ ਵੀ ਤੁਸੀਂ ਇੱਥੇ ਭੱਜੇ ਹੋ, ਅਸੀਂ 5 ਲੱਖ ਰੁਪਈਆ ਸੁਸਾਇਟੀ ਵੱਲੋਂ ਇਨਾਮ ਦੇਵਾਂਗੇ। ਹਾਂਜੀ ਪ੍ਰਧਾਨ ਜੀ, ਤੁਸੀਂ ਵੀ ਦੱਸੋ।
ਤਮਾਮ ਦਰਸ਼ਕਾਂ ਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਮੈਂ ਤਰਕਸ਼ੀਲ ਸੁਸਾਇਟੀ ਤਲਵੰਡੀ ਸਾਬੋ ਦਾ ਮੈਂਬਰ ਹੋਣ ਦੇ ਨਾਤੇ ਮੈਂ ਬੇਨਤੀ ਕਰਦਾ ਵੀ ਜਿਹੜੇ ਵੀ ਸਾਥੀ ਫੇਕ ਚੈਨਲਾਂ ਵਾਲੇ ਨੇ, ਕਹਿਣ ਦਾ ਮਤਲਬ ਮੈਂ ਅਖੌਤੀ ਕਹੂੰਗਾ ਉਹਨਾਂ ਵਿਅਕਤੀਆਂ ਨੂੰ ਜਿਹੜੇ ਵਿਅਕਤੀ ਅੰਧ ਵਿਸ਼ਵਾਸਾਂ ਨੂੰ ਬੜਾਵਾ ਦੇਣ ਲਈ ਇਸ ਕੋਠੀ ਵਿੱਚ ਉਹ ਵੀਡੀਓ ਬਣਾਉਣ ਆਉਂਦੇ ਨੇਗੇ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਚਾਹੀਦਾ ਤਾਂ ਇਹ ਸੀਗਾ ਸੋਸ਼ਲ ਮੀਡੀਆ ਵਾਲਿਆਂ ਨੂੰ, ਚੈਨਲ ਵਾਲਿਆਂ ਨੂੰ ਵੀ ਜਿੱਥੇ ਕੋਈ ਅੰਧ ਵਿਸ਼ਵਾਸ ਹੈਗਾ, ਜਿੱਥੇ ਵੀ ਕੋਈ ਬੁਰਾਈ ਹੈਗਾ, ਉਹਦੇ ਖਿਲਾਫ ਆਵਾਜ਼ ਬੁਲੰਦ ਕੀਤੀ ਜਾਵੇ ਅਤੇ ਲੋਕਾਂ ਵਿੱਚ ਜਾਗਰਤੀ ਪੈਦਾ ਕੀਤੀ ਜਾਵੇ। ਪਰ ਬੜੇ ਦੁੱਖ ਦੀ ਗੱਲ ਹੈ ਵੀ ਜਿਸ ਕੋਠੀ ਵਿੱਚ ਅਸੀਂ ਖੜ੍ਹੇ ਹਾਂ, ਕੱਲ੍ਹ ਪਰਸੋਂ ਤੋਂ ਇੱਕ ਸੋਸ਼ਲ ਮੀਡੀਆ 'ਤੇ ਵੀਡੀਓ ਘੁੰਮ ਰਹੀ ਹੈ। ਸ਼ਾਇਦ ਉਹ ਵੀਰ ਨੂੰ ਇਹ ਗੱਲ ਦਾ ਪਤਾ ਨਹੀਂ ਹੈਗਾ ਵੀ ਇਸ ਕੋਠੀ ਦਾ ਜੋ ਪੁਰਾਣੇ ਜੋ ਪਿਛਲਾ ਸਮਾਂ ਸੀਗਾ, ਉਹਦੇ ਜੋ ਕੁਛ ਤੱਥ ਹੈ, ਉਹ ਪੂਰੀ ਪੜਤਾਲ ਕਰਕੇ ਤਰਕਸ਼ੀਲ ਸੁਸਾਇਟੀ ਵੱਲੋਂ 2015 ਵਿੱਚ ਇਹ ਸਾਰੀ ਪੜਤਾਲ ਕਰਕੇ ਇੱਥੇ ਪਤਾ ਕਰ ਲਿੱਤਾ ਸੀਗਾ ਵੀ ਇੱਥੇ ਕੋਈ ਭੂਤ ਪ੍ਰੇਤ ਨਾਂ ਦੀ ਚੀਜ਼ ਨਹੀਂ ਹੈਗੀ। ਇਹ ਆਮ ਜੋ ਇਸ ਕੋਠੀ ਵਿੱਚ ਘਟਨਾਵਾਂ ਵਾਪਰੀਆਂ ਨੇ, ਉਹ ਇੱਕ ਆਮ ਵਰਤਾਰਾ ਹੈ, ਉਹ ਜੋ ਵੀ ਆਮ ਘਰਾਂ ਵਿੱਚ ਚੱਲਦੀਆਂ ਰਹਿੰਦੀਆਂ ਗੱਲਾਂ।
ਆਮ ਘਰਾਂ 'ਚ ਵੀ ਚੱਲਦੇ ਰਹਿੰਦੇ ਵਰਤਾਰੇ।
ਸੋ ਕਈ ਬੰਦੇ ਇਸ ਕੋਠੀ ਦਾ ਇਹਦਾ ਗਲਤ ਫਾਇਦਾ ਉਠਾ ਕੇ ਆਪਣੇ ਵਿਊ ਲੈਣ ਦੇ ਖਾਤਰ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਂਦੇ ਨੇ। ਅਸੀਂ ਤਰਕਸ਼ੀਲ ਸੁਸਾਇਟੀ ਵੱਲੋਂ ਬੇਨਤੀ ਕਰਦੇ ਹਾਂ ਵੀ ਇਸ ਤਰ੍ਹਾਂ ਦੀਆਂ ਵੀਡੀਓ ਨਾ ਬਣਾਈਆਂ ਜਾਣ। ਸੋ ਤੁਹਾਨੂੰ ਹੋਰ ਵੀ ਦੱਸ ਦਈਏ, ਇਸ ਸੰਬੰਧੀ ਅਸੀਂ DSP Talwandi Sabo 2018 ਵਿੱਚ ਇੱਕ ਐਪਲੀਕੇਸ਼ਨ ਦਿੱਤੀ ਸੀ ਔਰ ਤਰਕਸ਼ੀਲ ਸੁਸਾਇਟੀ ਤਲਵੰਡੀ ਸਾਬੋ ਵੱਲੋਂ ਆਪਦੇ ਬਿਆਨ ਵੀ ਰਿਕਾਰਡ ਦਰਜ ਕਰਵਾਏ ਸੀ ਵੀ ਜਿਹੜਾ ਵੀ ਵਿਅਕਤੀ ਇੱਥੇ ਇਸ ਕੋਠੀ ਦੀਆਂ ਆ ਕੇ ਝੂਠੀਆਂ ਤੇ ਅੰਧ ਵਿਸ਼ਵਾਸ ਫੈਲਾਉਣ ਵਾਲੀਆਂ ਵੀਡੀਓ ਬਣਾਊਗਾ ਤੇ ਉਹਦੇ ਖਿਲਾਫ ਪੁਲਿਸ ਐਕਸ਼ਨ ਲਵੇ।
ਪਰ ਹੁਣ ਫੇਰ ਇਸ ਤਰ੍ਹਾਂ ਦੀਆਂ ਫੇਰ ਵੀਡੀਓ ਬਣੀ ਜਾ ਰਹੀਆਂ ਨੇ। ਸੋ ਉਹ ਤੁਹਾਡੇ ਅਸੀਂ ਸਾਹਮਣੇ ਖੜੇ ਆ ਵੀ ਜਿਹੜੇ ਲੋਕ ਕਹਿੰਦੇ ਆ ਵੀ ਇੱਥੇ ਭੂਤ ਰਹਿੰਦੇ ਆ, ਅਸੀਂ ਸੁਸਾਇਟੀ ਵੱਲੋਂ ਇਹ ਬੇਨਤੀ ਕਰਦੇ ਹਾਂ ਵੀ ਤਰਕਸ਼ੀਲ ਸੁਸਾਇਟੀ 5 ਲੱਖ ਰੁਪਈਆ ਦੇਵੇਗੀ ਉਹਨਾਂ ਬੰਦਿਆਂ ਨੂੰ, ਉਹ ਆ ਕੇ ਇੱਥੇ ਸਿੱਧ ਕਰ ਦੇਣ ਵੀ ਇੱਥੇ ਭੂਤ ਪ੍ਰੇਤ ਰਹਿੰਦੇ ਨੇਗੇ।
ਆਓ ਜੀ, ਅੱਗੇ ਚੱਲ ਕੇ ਪਿੱਛੇ ਪਿੱਛੇ ਅੱਗੇ ਆਓ ਜੀ।
ਸਿੱਧ ਕਰਨ ਸਾਡੇ ਕੋਲ ਆ ਕੇ ਇੱਥੇ ਵੀ ਇੱਥੇ ਭੂਤ ਪ੍ਰੇਤ ਰਹਿੰਦੇ ਨੇ, ਨਹੀਂ ਤਾਂ ਅਸੀਂ ਸਿੱਧ ਕਰਦੇ ਹਾਂ ਵੀ ਇੱਥੇ ਕੋਈ ਭੂਤ ਪ੍ਰੇਤ ਨਹੀਂ ਹੈਗੇ।
ਜਿਹੜੀਆਂ ਆਹ ਕੰਧਾਂ ਕਾਲੀਆਂ ਕੀਤੀਆਂ, ਆਹ ਕੰਧਾਂ ਕਾਲੀਆਂ ਕੀਤੀਆਂ ਜੀ, ਇਹਦੇ ਵਿੱਚ ਇਨਸਾਨ ਹੀ ਆਉਂਦੇ ਆ, ਇਨਸਾਨ ਹੀ ਲਿਖਦੇ ਆ। ਜਿਹੜੇ ਕਹਿੰਦੇ ਨੇ ਵੀ ਇਹਦੇ ਅੰਦਰ ਕੋਈ ਆ ਨਹੀਂ ਸਕਦਾ, ਆਹ ਇਨਸਾਨਾਂ ਦੀਆਂ ਹਰਕਤਾਂ, ਚੋਰਾਂ ਦੀਆਂ ਹਰਕਤਾਂ। ਜਿਹੜੇ ਕਹਿੰਦੇ ਵੀ ਇਹ ਜਿਹੜੇ ਕੋਠੀ ਦੇ ਮਾਲਕ ਸੀ ਉਹ ਆਉਂਦੇ ਬੂਹੇ ਬਾਰੀਆਂ ਲਾਹ ਕੇ ਲੈ ਗਏ, ਉਹਨਾਂ ਨੇ ਨਹੀਂ ਲਾਹੇ।
ਨਾ ਫੋਨ ਨੰਬਰ
ਇੱਥੇ ਚੋਰ ਉਚੱਕੇ ਆਉਂਦਾ, ਨਸ਼ੇੜੀ ਆਉਂਦਾ, ਉਹਨਾਂ ਨੇ ਬੂਹੇ ਬਾਰੀਆਂ ਪੱਟ ਕੇ ਵੇਚੀਆਂ ਤੇ ਰਾਤਾਂ ਨੂੰ ਇੱਥੇ ਬਹਿੰਦੇ ਆ, ਗਲਤ ਕੰਮ ਕਰਦੇ ਆ, ਨਸ਼ੇ ਵਿਕਦੇ ਆ ਇੱਥੇ, ਨਸ਼ੇ ਕੀਤੇ ਜਾਂਦੇ ਆ ਤੇ ਹੋਰ ਵੀ ਬਹੁਤ ਪ੍ਰਕਾਰ ਦੇ ਮਤਲਬ ਗਲਤ ਕੰਮ ਕੀਤੇ ਜਾਂਦੇ ਆ।
ਫੋਨ ਨੰਬਰ ਲਿਖੇ ਹੋਏ ਆ,
ਇਹ ਮਤਲਬ ਫੈਲਾਉਣ ਦੇ ਵਾਸਤੇ ਅੰਧ ਵਿਸ਼ਵਾਸ ਨੂੰ ਫੈਲਾ ਕੇ ਇੱਥੇ ਆਪਣਾ ਨਿੱਜੀ ਫਾਇਦਾ ਉਠਾਉਂਦੇ ਆ, ਜੋ ਕਿ ਸਮਾਜ ਵਾਸਤੇ ਬਹੁਤ ਗਲਤ ਹੈ।
ਫੋਨ ਨੰਬਰ ਲਿਖੇ ਹੋਏ ਆ, ਆਹ ਫੋਨ ਨੰਬਰ ਲਿਖਿਆ ਹੋਇਆ ਬੰਦਾ,
ਤੇ ਆਹ ਦੇਖ ਲਓ ਤੁਸੀਂ ਆਪ, ਸਾਰੀਆਂ ਕਾਲੀਆਂ ਕੰਧਾਂ ਕੀਤੀਆਂ ਪਈਆਂ।
ਬਾਬਾ ਜੀ
ਇਹ ਕੋਈ ਮਤਲਬ ਜਦੋਂ ਕਹਿੰਦੇ ਇੱਥੇ ਕੋਈ ਇਹ ਬੰਦਾ ਆ ਨਹੀਂ ਸਕਦਾ, ਤਾਂ ਫਿਰ ਇਹ ਲਿਖੀਆਂ ਕਿਹਨੇ?
ਆਹ ਫੋਨ ਲਿਖਿਆ ਹੋਇਆ,
ਇੱਥੇ ਲੋਕ ਆਉਂਦੇ ਹੀ ਆ ਨਾ, ਤਾਂ ਕਰਕੇ ਆਹ ਦੇਖੋ ਇੱਧਰ, ਆਹ ਦੇਖ, ਆਹ ਬੋਤਲਾਂ ਵਗੈਰਾ ਸਭ ਕੁਝ ਖਿਲਰਿਆ ਪਿਆ ਅੰਦਰ।
ਆਹ ਫੋਨ ਨੰਬਰ ਲਿਖਿਆ ਹੋਇਆ, ਆਹ ਫੋਨ ਨੰਬਰ ਲਿਖਿਆ। ਇੱਕ ਦੂਜੇ ਨੂੰ ਸਾਥ ਹੀ ਇਹਨੂੰ ਫੋਨ ਕਰਕੇ ਫਿਰ
ਦਿਖਾਓ ਜੀ ਪ੍ਰਧਾਨ ਜੀ, ਇੱਥੇ ਬੱਕਰੀਆਂ ਬਿਠਾਉਂਦੇ ਆ ਲੋਕ, ਭੇਡਾਂ ਬਿਠਾਉਂਦੇ ਆ, ਮੀਂਗਣਾਂ ਪਈਆਂ ਕਿੰਨੀਆਂ ਕਿੰਨੀਆਂ, ਤੇ ਆਹ ਪਾਣੀ ਦੀਆਂ ਬੋਤਲਾਂ ਪਈਆਂ, ਕੋਈ ਮੈਡੀਸਨ ਦੀ ਕੋਈ ਡੱਬੀ ਹੈ ਇਹਦੇ ਵਿੱਚ ਕਰਨਾ।
ਆਹ ਕੀ ਚੀਜ਼ ਹੈ? ਮੈਂ ਵੀ ਆਪਣੇ ਮੈਡੀਕਲ ਦੀ ਕੋਈ ਚੀਜ਼ ਤਾਂ ਨਹੀਂ
ਦੇਖੋ ਪਿਛਲੇ ਪਾਸੇ ਦਿਖਾਓ ਜੀ। ਇਹ ਉਜਾੜ ਤਾਂ ਬਣਿਆ ਵੀ ਲੋਕਾਂ ਨੂੰ ਇੱਥੋਂ ਗੁੰਮਰਾਹ ਕਰਕੇ ਇੱਥੇ ਵੜਨ ਨਾ ਦਿੱਤਾ ਜਾਵੇ, ਲੋਕ ਡਰਦੇ ਰਹਿਣ ਤੇ ਗੈਰ ਕਾਨੂੰਨੀ ਕੰਮ ਕਰਨ ਵਾਲੇ, ਗੈਰ ਧੰਦੇ ਕਰਨ ਵਾਲੇ ਇੱਥੇ ਦਿਨ ਰਾਤ ਉਹਨਾਂ ਦਾ ਅਮਲਾ ਫੈਲਾ ਰਹੇ ਇੱਥੇ, ਹੋਰ ਕੁਛ ਨਹੀਂ। ਚੈਨਲ ਵਾਲੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਇਸ ਦੇ ਉੱਤੇ ਐਡੀ ਵੱਡੀ ਤੁਸੀਂ ਨਾ ਕਹਾਣੀ ਘੜੋ, ਇਸ ਨੂੰ ਸਮਾਂ ਦੀ ਦਿਖਾਓ ਲੋਕਾਂ ਨੂੰ, ਇਸ ਦੀ ਅਸਲੀਅਤ ਦਿਖਾਓ ਵੀ ਇੱਥੇ ਕੁਛ ਨਹੀਂ ਹੈਗਾ, ਲੋਕਾਂ ਨੂੰ ਜਾਗਰੂਕ ਕਰੋ ਤੇ ਇਸ ਕੋਠੀ ਨੂੰ ਦੁਬਾਰਾ ਤੋਂ ਮੁੜ ਵਸਾਇਆ ਜਾ ਸਕੇ। ਜੋ ਇਸ ਦਾ ਮਾਲਕ ਹੈ ਇਸ ਨੂੰ ਦੁਬਾਰਾ ਸਾਂਭ ਸੰਭਾਲ ਕਰਕੇ ਇਹਦੇ ਵਿੱਚ ਰਹੇ। ਕਿਉਂ ਚੈਨਲ ਵਾਲੇ ਖੁਦ ਹੀ ਡਰਾਈ ਜਾਂਦੇ ਆ। ਆਪਣੇ ਲੋਕ ਆਮ ਹੁੰਦੇ ਨੇ ਜਿਹੜੇ, ਉਹਨਾਂ ਨੂੰ ਇੰਨੀ ਕਈ ਵਾਰੀ ਨਹੀਂ ਸੋਝੀ ਹੁੰਦੀ, ਉਹ ਲੋਕਾਂ ਦੀਆਂ ਗੱਲਾਂ 'ਚ ਆ ਕੇ, ਚੈਨਲਾਂ ਦੀਆਂ ਗੱਲਾਂ 'ਚ ਆ ਕੇ ਡਰ ਜਾਂਦੇ ਆ। ਇੱਥੋਂ ਇਸ ਰਸਤੇ ਹੋ ਸਕਦਾ ਨਾ ਲੱਗਦੇ ਹੋਣ, ਪਰ ਅਸੀਂ ਫਿਰ ਵੀ ਇਸ ਵਾਰ ਫੇਰ
ਬਾਈ ਥੋੜਾ ਜਿਹਾ ਨਾ ਇਹ ਘਰ ਨੂੰ ਥੋੜਾ ਜਿਹਾ ਜ਼ੂਮ ਕਰਕੇ ਦਿਖਾਓ, ਥੋੜਾ ਜਿਹਾ ਜ਼ੂਮ ਕਰਕੇ ਦਿਖਾਓ, ਬਿਲਕੁਲ ਨਾਲ ਹੀ ਘਰ ਹੈ ਇਹ ਘਰ, ਬਿਲਕੁਲ
ਮਦਦ ਕਰਾਂਗੇ।
ਆਹ ਦੇਖੋ ਜੀ, ਤੁਹਾਨੂੰ ਦਿਖਾਉਂਦੇ ਆ ਬਾਹਰ ਜਿਹੜੇ ਕਹਿੰਦੇ ਵੀ ਇੱਥੋਂ ਘਰ ਛੱਡ ਕੇ ਭੱਜ ਗਏ।
ਜ਼ੂਮ ਕਰਕੇ ਦਿਖਾਓ, ਜ਼ੂਮ ਕਰਕੇ ਦਿਖਾਓ ਇਹਨੂੰ, ਜਮਾ ਜ਼ੂਮ ਕਰਕੇ, ਬਿਲਕੁਲ ਨਾਲ ਹੈ ਘਰ, ਜਮਾ ਨਾਲ ਘਰ ਹੈ।
ਆਹ ਦੇਖੋ ਜੀ, ਆਹ ਘਰ ਹੈ, ਆਹ ਪਸ਼ੂ ਖੜੇ ਆ ਨਾਲ ਉਹਨਾਂ ਲੋਕਾਂ ਦੇ ਸਾਰੇ ਨਾਲ ਉਹ ਹੈ, ਸਭ ਕੁਝ ਇੱਥੇ ਹੈਗਾ।
ਹਾਂਜੀ, ਨਾਲ ਹੀ ਕੋਠੀ ਦੀ ਹੈ, ਬਿਲਕੁਲ।
ਨਾਲ ਕੋਠੀ ਦੇ ਆਪਣੀ ਕੋਠੀ ਦੀ ਕੰਧ ਆ ਗਈ ਜਿਹੜੀ ਕਿ ਡਿੱਗ ਚੁੱਕੀ ਹੈ।
ਹਾਂਜੀ, ਹਾਂ, ਬਿਲਕੁਲ ਕਿੱਲੇ ਦਾ ਸੰਨ ਵੀ ਨਹੀਂ ਹੈਗਾ, ਇੱਕ ਸੜਕ ਹੈ।
ਉਹ ਨਾਲ ਜਮਾ ਬਿਲਕੁਲ ਨਾਲ ਦੇਖ ਲਓ ਘਰ ਹੈਗੇ ਨੇ। ਆਹ ਲੋਕ ਲੰਘ ਰਹੇ ਨੇ, ਰੁਕ ਰੁਕ ਕੇ ਜਾਂਦੇ ਨੇ ਸਾਰੇ, ਦੇਖਦੇ ਨੇ। ਜਿੱਥੇ ਕਹਿੰਦੇ ਸੀ ਵੀ ਬੰਦਾ ਇੱਥੇ ਭੱਜ ਕੇ ਲੰਘਦਾ, ਖੜਦਾ ਨਹੀਂ, ਉਹ ਦੇਖੋ ਸਕੂਟਰ ਵਾਲਾ ਜਿਹੜਾ ਆਪਣਾ ਵੀਰ ਜਾ ਰਿਹਾ, ਹੌਲੀ ਹੌਲੀ ਜਾ ਰਿਹਾ।
ਹਾਂਜੀ,
ਉਹ ਪਰੇ ਖੇਤ 'ਚ ਕੋਈ ਬੰਦਾ ਕੰਮ ਕਰ ਰਿਹਾ, ਉਹ ਵੀ ਕੋਲ ਹੀ ਹੈ।
ਹਾਂਜੀ।
ਆਵਾਜਾਈ ਵਾਧੂ ਚੱਲ ਰਹੀ ਹੈ, ਪਰ ਇਹ ਲੋਕ ਜੋ ਹੈਗੇ ਨੇਗੇ ਤੇ ਗਲਤ ਦਿਖਾ ਕੇ ਇਹਨਾਂ ਨੂੰ ਪਤਾ ਨਹੀਂ ਕੀ ਮਿਲਦਾ।
ਆ ਪਿਛਲੇ ਪਾਸੇ ਘਰ ਵੀ ਹੈ,
ਚਾਹੇ ਚਾਹੇ ਵਿਊ ਦੇ ਚੱਕਰ ਚ ਲਾ ਲਓ, ਕੁਛ ਮਰਜ਼ੀ ਲਾ ਲਓ, ਇਹ ਗਲਤ ਦਿਖਾਉਣਾ ਚਾਹੁੰਦੇ ਆ।
ਉੱਪਰ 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 ਚੜ੍ਹ ਕੇ ਦਿਖਾਓ, ਪਿੱਛੇ ਘਰ ਵੀ ਆ, ਦੇਖੋ ਨਾਲ ਨਾਲ ਪਿੱਛੇ ਘਰ ਹੈਗਾ।
ਹਾਂਜੀ ਹਾਂਜੀ, ਆ ਜਾਓ।
ਉੱਤੇ ਜਾ
ਅਸੀਂ ਤੁਹਾਨੂੰ ਉੱਪਰ ਲੈ ਕੇ ਚੱਲਦੇ ਹਾਂ ਜੀ ਪੌੜੀਆਂ ਰਾਹੀਂ, ਉੱਪਰ ਤੋਂ ਸਾਰੀ ਜਗ੍ਹਾ ਦਿਖਾਉਂਦੇ ਹਾਂ ਵੀ ਕੀ ਕੁਛ ਇੱਥੇ ਹੈਗਾ। ਨੇੜੇ ਨੇੜੇ ਤੁਹਾਨੂੰ ਹੋਰ ਵੀ ਘਰ ਜਿਹੜੇ ਵੱਸਦੇ ਆ ਉਹ ਦਿਖਾਵਾਂਗੇ। ਪਰ ਇਹਨਾਂ ਚੈਨਲਾਂ ਵਾਲਿਆਂ ਨੂੰ ਅਸੀਂ ਕਹਿੰਦੇ ਆ ਵੀ ਥੋੜ੍ਹਾ ਗੁਰੇਜ਼ ਕਰੋ, ਕਿਉਂ ਲੋਕਾਂ ਨੂੰ ਅੰਧ ਵਿਸ਼ਵਾਸਾਂ 'ਚ ਪਾਉਂਦੇ ਹੋ?
ਇਹ ਦੇਖੋ ਬਿਲਕੁਲ ਨੇੜੇ ਘਰ ਆਹ
ਆਹ ਦੇਖੋ ਜੀ, ਕਿੰਨੀ ਸੰਘਣੀ ਆਬਾਦੀ ਹੈ ਨੇੜੇ ਤੇ, ਕੋਈ ਇਹੋ ਜਿਹੀ ਗੱਲ ਨਹੀਂ ਵੀ ਇੱਥੇ ਕੋਈ ਬੰਦਾ ਆਉਂਦਾ ਹੀ ਨਾ ਹੋਵੇ। ਆਹ ਚਾਰੇ ਪਾਸੇ
ਸਾਰਿਆਂ ਨੇੜੇ ਆ।
ਖਾਸੇ ਨਾਲ ਉਹ ਸਾਹਮਣੇ
ਇੱਕ ਉਸ ਦੇ ਵਿੱਚ ਬੋਲ ਰਿਹਾ ਸੀ ਵੀਰ ਵੀਡੀਓ ਦੇ ਵਿੱਚ ਵੀ ਇਹ ਦੋ ਘਰ ਹੈ, ਵੀ ਇੱਕ ਤਾਂ ਕੋਠੀ ਵਾਲਾ ਮਾਲਕ ਤਾਂ ਕੋਠੀ ਛੱਡ ਕੇ ਵਗ ਗਿਆ ਕਿ ਨਾਲ ਦੇ ਗਵਾਂਢੀ ਵੀ ਛੱਡ ਕੇ ਚਲੇ ਗਏ। ਨਾਲ ਦੇ ਗਵਾਂਢੀ ਨਹੀਂ ਛੱਡ ਕੇ ਚਲੇ ਗਏ, ਇਹ ਕੋਠੀ ਦੇ ਮਾਲਕ ਦੇ ਬਰੋਬਰ ਦਾ ਇੱਕ ਪੋਰਸ਼ਨ ਹੈ ਜਿਹਦੇ ਵਿੱਚ ਉਹ ਪਸ਼ੂ ਵਗੈਰਾ ਰੱਖਦੇ ਸੀ। ਉਹ ਸਾਹਮਣੇ ਖੁਰਲੀਆਂ ਆ ਗਈਆਂ, ਆਹ ਇਹਨਾਂ ਦਾ ਪਸ਼ੂਆਂ ਵਾਸਤੇ ਆ ਗਿਆ। ਇਹ ਵਿੱਚ ਸੀ ਪਹਿਲਾਂ ਇਕੱਠਾ ਸੀਗਾ, ਬਾਅਦ ਦੇ ਵਿੱਚ ਇਹ ਕੰਧ ਕੱਢੀ ਹੈ, ਬਾਅਦ ਦੇ ਵਿੱਚ ਕੰਧ ਕੱਢੀ ਇਹਦੀ।
ਉਹ ਬਾਹਰ ਹੈ, ਉਹ ਸਾਹਮਣੇ ਬਾਹਰ।
ਇਹੋ ਜਿਹਾ ਕੁਛ ਨਹੀਂ ਹੈਗਾ ਜਿੱਥੇ।
ਇੱਥੋਂ ਇੱਧਰੋਂ।
ਅਸੀਂ ਉੱਪਰ ਛੱਤ ਤੇ ਫਿਰ ਰਹੇ ਹਾਂ, ਕੋਈ ਸਾਨੂੰ ਭੂਤ ਪ੍ਰੇਤ ਕੁਛ ਨਹੀਂ ਟੱਕਰ ਰਿਹਾ ਇੱਥੇ।
ਤੁਸੀਂ ਆਹ ਦੇਖੋ, ਆ ਬਿਲਕੁਲ ਨੇੜੇ ਘਰ ਹੈ। ਕਹਿੰਦੇ ਇੱਥੇ ਕੋਈ ਘਰ ਹੈ ਨਹੀਂ ਨੇੜੇ ਤੇੜੇ, ਬਿਲਕੁਲ ਨੇੜੇ ਘਰ ਹੈ ਜੀ, ਬਿਲਕੁਲ।
ਆਹ ਦੇਖੋ ਜੀ, ਹੁਣ ਤੁਸੀਂ ਕਲੀਅਰ ਦੇਖ ਸਕਦੇ ਹੋ, ਆਹ ਕੰਧ ਹੈ ਜਿਹੜੀ, ਆਹ ਕੋਠੀ ਦੀ ਕੰਧ ਹੈ ਤੇ ਆਹ ਬਿਲਕੁਲ ਨਾਲ ਸੰਘਣੀ ਆਬਾਦੀ, ਉਹ ਦੂਰ ਤੱਕ ਤੁਹਾਨੂੰ ਘਰ ਦਿਖ ਰਹੇ ਆ।
ਅਸੀਂ ਉੱਪਰ ਖੜੇ ਹਾਂ ਕੋਠੀ ਦੇ,
ਆਹ ਨਾਲ ਘਰ ਆ ਗਏ, ਤੁਹਾਨੂੰ ਪਸ਼ੂ ਵੀ ਦਿਖ ਰਹੇ ਆ। ਜੇ ਦੂਰ ਹੋਵੇ ਇੱਥੋਂ ਭੱਜੇ ਹੋਣ ਲੋਕ ਤਾਂ ਦੱਸੋ।
ਅਸੀਂ ਛੱਤ ਉੱਪਰ ਖੜੇ ਹਾਂ।
ਇਹਨਾਂ ਵੀਰਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹੋ ਜਿਹੀਆਂ ਫੇਕ ਵੀਡੀਓ ਬਣਾ ਕੇ ਇੱਕ ਦਹਿਸ਼ਤ ਦਾ ਮਾਹੌਲ ਨਾ ਬਣਾਓ, ਸਮਾਜ ਦੇ ਵਿੱਚ ਦਹਿਸ਼ਤ ਨਾ ਫੈਲਾਓ, ਇਹ ਗੱਲਾਂ ਠੀਕ ਨਹੀਂ ਹੁੰਦੀਆਂ। ਆਹ ਦੇਖੋ ਜੀ। ਹਾਂਜੀ ਪ੍ਰਧਾਨ ਜੀ, ਹੋਰ ਦੱਸੋ ਕੋਈ ਗੱਲਬਾਤ।
ਹਾਂ ਮੇਵਾ ਜੀ, ਮੈਂ ਇਹੀ ਬੇਨਤੀ ਕਰਨਾ ਚਾਹਣਾ ਵੀ ਤਰੱਕੀ ਸੁਸਾਇਟੀ ਵੱਲੋਂ ਵੀ ਇਹੋ ਜਿਹੀਆਂ ਵੀਡੀਓ ਬਣਾਉਣ ਤੇ ਗੁਰੇਜ਼ ਕੀਤਾ ਜਾਵੇ, ਕਿਉਂਕਿ ਅਸੀਂ ਤਾਂ ਆਪਾਂ ਮੇਵਾ ਜੀ ਲੋਕਲ ਆ ਇੱਥੋਂ ਦੇ ਰਹਿਣ ਵਾਲੇ।
ਹਾਂਜੀ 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 ਹਾਂਜੀ
ਸ਼ਾਇਦ ਆਪਾਂ ਦਰਸ਼ਕ ਵੀਰਾਂ ਨੂੰ ਵੀ ਇਹ ਬੇਨਤੀ ਕਰ ਦਈਏ ਵੀ ਅਸੀਂ ਲੋਕਲ ਆ ਇੱਥੋਂ ਤਲਵੰਡੀ ਸਾਬੋ ਦੇ ਰਹਿਣ ਵਾਲੇ, ਕਿਉਂਕਿ ਕਈ ਵਾਰੀ ਵੀਡੀਓ ਜਦੋਂ ਦੂਰ ਵਾਲੇ ਲੋਕ ਦੇਖਦੇ ਆ ਜਿਹੜੇ ਨਹੀਂ ਕਦੇ ਤਲਵੰਡੀ ਸਾਬੋ ਆਏ, ਤੇ ਉਹਨਾਂ ਦੇ ਮਨ 'ਚ ਭਰਮ ਹੁੰਦਾ ਹੈ।
ਹਾਂਜੀ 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 ਹਾਂਜੀ
ਅਸੀਂ ਤਾਂ ਲੋਕਲ ਹੈਗੇ, ਲੋਕਲ ਕਰਕੇ ਇਸੇ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਸਾਥੀਓ ਵੀ ਗੁਰੇਜ਼ ਕਰੋ।
ਹਾਂਜੀ ਹਾਂਜੀ
ਜਿਹੜੇ ਸਾਥੀ ਫੇਕ ਵੀਡੀਓ ਬਣਾਉਂਦੇ ਹੈਗੇ, ਜਿਨ੍ਹਾਂ ਨੂੰ ਬਿਲਕੁਲ ਹੀ ਗੱਲ ਦਾ ਪਤਾ ਨਹੀਂ ਹੈਗਾ ਵੀ ਮਸਲਾ ਕੀ ਹੈ।
ਹਾਂਜੀ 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 ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ ਜੀ। ਆਪਾਂ ਇੱਕ ਸਾਡੇ ਹੈਗੇ ਨੇ ਗੁਰਤੇਜ ਸਿੰਘ ਜੀ ਸੰਗਤ ਖੁਰਦ ਤੇ ਆਪਣੇ ਗੁਰਸੇਵਕ ਸਿੰਘ ਜੀ, ਇਹਨਾਂ ਨਾਲ ਵੀ ਗੱਲ ਕਰਵਾਉਂਦੇ ਹਾਂ। ਹਾਂਜੀ ਪ੍ਰਧਾਨ ਜੀ, ਤੁਸੀਂ ਦੱਸੋ ਇਸ ਮਸਲੇ ਤੋਂ ਤੁਹਾਨੂੰ ਕੀ ਲੱਗਿਆ, ਇੱਥੇ ਭੂਤਾਂ ਵਾਲਾ ਮਾਹੌਲ ਕੋਈ ਲੱਗਿਆ ਜਾਂ ਕਿਵੇਂ?
ਨਹੀਂ, ਇੱਥੇ ਮਾਹੌਲ ਠੀਕ ਠਾਕ ਹੈ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂਜੀ ਹਾਂਜੀ
ਤੇ ਜੋ ਵੀ ਇੱਥੇ ਵੀਰ ਕੋਈ ਚੈਨਲ ਵਾਲੇ ਜਾਂ ਕੋਈ ਪ੍ਰਾਈਵੇਟ ਆਦਮੀ ਵੀਡੀਓ ਬਣਾਉਣ ਆਉਂਦਾ ਹੈ, ਉਹ ਵੀਡੀਓ ਬਣਾਉਣ ਤੋਂ ਪਹਿਲਾਂ ਜਿੱਥੋਂ ਦੇ ਇੱਥੇ ਲੋਕਲ ਵਸਨੀਕ ਜਿਹੜੇ ਰਹਿੰਦੇ ਆ, ਉਹਨਾਂ ਤੋਂ ਪੂਰੀ ਜਾਣਕਾਰੀ ਲੈ ਲੈਣ ਤੇ ਉਹ ਫੇਰ ਵੀਡੀਓ ਬਣਾਇਆ ਕਰਨਾ। ਐਵੇਂ ਆਪਾਂ ਜੇ ਮਤਲਬ ਜਾਣਕਾਰੀ ਹੁੰਦੀ ਨਹੀਂ ਤਾਂ ਕਿਸੇ ਦੇ ਕਹੇ ਕਹਾਏ ਤੇ ਆਪਾਂ ਵੀਡੀਓ ਚੱਕ ਕੇ ਪਾ ਦਿੰਦੇ ਹਾਂ, ਉਹ ਵੀ ਠੀਕ ਨਹੀਂ ਹੁੰਦਾ। ਸੋ ਪਹਿਲਾਂ ਪੂਰੀ ਜਾਣਕਾਰੀ ਲੈ ਕੇ ਵੀ ਕੀ ਇਹਦਾ ਇਤਿਹਾਸ ਹੈ ਪਿੱਛੋਂ, ਕੀ ਇੱਥੇ ਘਟਨਾ ਹੋਈ ਨਾ ਹੋਈ, ਉਹ ਸੋਚ ਸਮਝ ਕੇ ਤੇ ਮਤਲਬ ਉਹਦੀ ਸਾਰੀ ਪ੍ਰੀਖਿਆ ਪੂਰੀ ਕਰਕੇ ਫੇਰ ਵੀਡੀਓ ਪਾਇਆ ਕਰਨੀ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਗੁਰਸੇਵਕ ਸਿੰਘ ਜੀ, ਤੁਹਾਡੇ ਕੀ ਵਿਚਾਰ ਨੇ ਜੀ?
ਅਸੀਂ ਤਾਂ ਕੋਈ ਦੇਖਿਆ ਨਹੀਂ ਭਾਈ ਇੱਥੇ ਦਾ, ਕੋਈ ਸਾਰਾ ਐਮਾਜ਼ਾਨ ਹੈ।
ਹਾਂ, ਬਾਕੀ ਤੁਹਾਨੂੰ ਕਿਵੇਂ ਲੱਗਿਆ ਬਾਹਰ ਮਾਹੌਲ ਵੀ ਲੋਕ ਲੰਘ ਰਹੇ ਆ ਜਾਂ ਡਰਦੇ ਲੰਘਦੇ ਆ, ਕਿਸ ਤਰ੍ਹਾਂ ਡਰਦੇ ਲੰਘਦੇ ਆ ਜਾਂ ਕਿਵੇਂ?
ਪੂਰੀ ਰੌਣਕ ਹੀ ਬਹੁਤ, ਰੌਣਕ ਹੀ ਬਹੁਤ ਹੈ, ਰੌਣਕ ਹੀ ਬਹੁਤ ਹੈ ਜੀ, ਬਹੁਤ ਲੰਘਦੇ ਲੋਕ।
ਅੱਛਾ ਜੀ, ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ ਜੀ, ਇਹੋ ਜਿਹਾ ਮਾਹੌਲ ਹੀ ਨਹੀਂ ਕੋਈ ਭੂਤਾਂ ਵਾਲਾ ਤਾਂ।